ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਡੱਲ ਚੱਕ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਰਣਜੀਤ ਭਾਈ ਹੁਣਾਂ ਕੋਲ ਆਪਾਂ ਪਹੁੰਚੇ ਹਾਂ ਗੁੜ ਵਾਲਿਆਂ ਕੋਲ। ਗੁੜ ਦਾ ਕੰਮ ਨਾਲ ਵੀਰ ਜੀ ਹੁਣਾਂ ਦਾ, ਤੇ ਉਹ ਵੀ ਕੰਮ ਪੂਰਾ ਹੁਣ ਚੱਲਣ ਦਿਆ ਵਾ। ਜੇ ਕਿਸੇ ਵੀਰ ਨੇ ਗੁੜ ਵੀ ਲੈਣਾ ਚੰਗੀ ਕੁਆਲਿਟੀ ਦਾ, ਆਰਗੈਨਿਕ ਗੁੜ ਸਾਰਾ ਜਿਹੜਾ ਵੀਰ ਜੀ ਹੁਣੀ ਬਣਾਉਂਦੇ ਆ, ਉਹ ਵੀ ਤੁਸੀਂ ਫੋਨ ਕਰਕੇ ਪੁੱਛ ਸਕਦੇ ਜੇ। ਤੇ ਅੱਜ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਇੱਕ ਤੁਹਾਨੂੰ ਇੱਕ ਕਾਫੀ ਪਿਆਰੀ ਚੀਜ਼ ਇੱਕ ਤੁਹਾਨੂੰ ਦਿਖਾਉਣੀ ਹੈ ਜਿਹੜੀ ਬੜੀ ਘੱਟ ਲੱਭਦੀ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਵੀਰ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਚਲੋ ਸਭ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਤੇ ਕਰੀ ਆਪਣਾ।
ਵੀਰ ਜੀ, ਰਣਜੀਤ ਸਿੰਘ ਨਾਮ, ਪਿੰਡ ਡਾਲੇ ਚੱਕ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
9815401639।
ਠੀਕ ਹੈ ਜੀ।
ਹਾਂਜੀ।
ਤੇ ਚੱਲੀ ਜਾਂਦਾ ਕੰਮ ਕਾਰ ਫਿਰ?
ਹਾਂਜੀ ਵੀਰ ਜੀ, ਚੱਲੀ ਜਾਂਦਾ ਬਹੁਤ ਵਧੀਆ।
ਗੁੜ ਦਾ ਚੱਲਣ ਦਿਆ ਵਧੀਆ ਫਿਰ?
ਹਾਂਜੀ, ਗੁੜ ਦਾ ਵੀ ਚੱਲੀ ਜਾਂਦਾ, ਗੁੜ ਨਿਕਲ ਨਹੀਂ ਰਿਹਾ ਸਾਡੇ ਕੋਲ ਜਿੰਨਾ ਚਾਹੀਦਾ।
ਅੱਛਾ।
ਹਾਂਜੀ, ਰੋਜ਼ ਫੋਨ ਜ਼ਿਆਦਾ ਗੁੜ ਦੇ ਆਉਂਦੇ, ਗਾਈਆਂ ਦੇ ਘੱਟ ਆਉਂਦੇ ਸਾਨੂੰ।
ਠੀਕ ਹੈ।
ਹਾਂਜੀ ਹਾਂਜੀ।
ਉਹ ਇਹ ਨਾ ਗੁੜ ਤੁਹਾਡਾ ਆਰਗੈਨਿਕ ਤੁਸੀਂ ਕੱਢਦੇ ਜੇ ਸਾਰਾ, ਤੁਸੀਂ ਦੱਸਿਆ ਸੀ ਅੱਗੇ ਵੀ, ਤੇ ਉਹ ਫਿਰ ਡਿਮਾਂਡ ਹੁਣ ਜ਼ਿਆਦੀ ਆ ਉਹ ਚੀਜ਼ ਦੀ, ਕਿਉਂਕਿ ਲੋਕਾਂ ਨੂੰ ਇਹ ਹੁੰਦਾ ਕਿ ਚੀਜ਼ ਸਹੀ ਮਿਲੇ, ਭਾਵੇਂ 4 ਰੁਪਈਏ ਵਾਧੇ ਖਰਚਣੇ ਪੈ ਜਾਣ।
ਹਾਂ ਹਾਂਜੀ ਹਾਂਜੀ। ਜ਼ਿਆਦੇ ਜ਼ਿਆਦੇ, ਹਾਂਜੀ ਹਾਂਜੀ। ਹਾਂਜੀ, ਸਾਡੇ ਕੋਲ ਤੇ ਬੰਦਾ ਕੋਈ ਆਉਂਦਾ, ਭਾਵੇਂ ਉਹਨੇ ਕਿਲੋ 2 ਕਿਲੋ ਕਰਨਾ ਤੇ ਬਹਿ ਜਾਂਦਾ, ਕਹਿੰਦਾ ਸਾਨੂੰ ਪਾਥੀ ਦੇ ਦਿਓ ਸਾਰੀ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਇਹ ਆ ਕਿ ਗਾਂ ਵੀ ਜਿੰਨੇ ਕੋਈ ਚਾਹ ਚ ਪਾਉਣਾ, ਜਿਤਨਾ ਮਰਜ਼ੀ ਘਰ ਵਰਤਣ ਵਾਸਤੇ ਹਨਾ, ਤੇ ਖੰਡ ਨਾਲੋਂ 100 ਗੁਣਾ ਚੰਗਾ ਹੁੰਦਾ ਵਾ।
ਇਸ ਕਰਕੇ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ। ਹਾਂਜੀ ਹਾਂਜੀ, ਖੰਡ ਤੇ ਵੇਖੋ ਜੀ ਨਿਰੀਆਂ ਬਿਮਾਰੀਆਂ, ਅਸੀਂ ਤੇ ਮਿੱਲ 'ਚ ਜਾਂਦੇ, ਸਾਡਾ ਆਪਣਾ ਨਹੀਂ ਖੰਡ ਖਾਣ ਨੂੰ ਦਿਲ ਕਰਦਾ ਵੀ ਜੋ ਉੱਥੇ ਕਰਦੇ ਆ, ਜਿੱਦਾਂ ਕਰਦੇ ਆ।
ਠੀਕ ਆ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਇਹ ਹੈ ਕਿ ਘਰਾਂ 'ਚ ਇਹੋ ਜਿਹੀਆਂ ਚੀਜ਼ਾਂ ਹੀ ਆਪਾਂ ਨੂੰ ਵਰਤਣੀਆਂ ਚਾਹੀਦੀਆਂ ਵਾ, ਤੇ ਬਾਕੀ ਤਾਈਓ ਥੋੜ੍ਹਾ ਜਿਹਾ ਇੱਧਰ ਫਰਕ ਚੱਲਣ ਦਿਆ।
ਹਾਂਜੀ ਹਾਂਜੀ ਹਾਂਜੀ।
ਅੱਗੇ ਵੀਡੀਓ ਲਗਾਤਾਰ ਪੈ ਜਾਂਦੀ ਸੀ, ਹੁਣ ਨਾਗੇ ਪੈ ਜਾਂਦੇ ਆ।
ਹਾਂ ਹਾਂਜੀ ਹਾਂਜੀ। ਹਾਂਜੀ। ਨਹੀਂ, ਉਹ ਮਾਲ ਨਾ ਵਿਕਿਆ ਬੜਾ ਜੇ।
ਅੱਛਾ,
ਮੱਝਾਂ ਲਿਆਂਦੀਆਂ ਵਿੱਚੋਂ 2-3 ਦਿਨ ਤੇ ਉਹ ਲਿਆਉਂਦਾ ਹੀ ਰਿਹਾ ਮੈਂ, ਤੇ ਬਸ ਅਜੇ ਘਰ ਬੰਨਣੀ ਹੈ ਤੇ ਉਸੇ ਵੇਲੇ ਹੀ।
ਠੀਕ ਆ।
ਹਾਂਜੀ। ਤੇ ਆਹ ਫਿਰ ਰਾਤੀ ਲੇਟ ਆਇਆ ਮਾਲ, ਤੇ ਮੈਂ ਕਿਹਾ ਚਲੋ ਅੱਜ ਭਾਜੀ ਨੂੰ ਯਾਦ ਕਰਦੇ ਆ, ਤੇ ਤੁਸੀਂ ਵੀ ਕਹਿ ਤਾ ਵੀ ਆਉਣਾ ਅੱਜ, ਤੇ ਮੈਂ ਕਿਹਾ ਚਲੋ ਆ ਜਾਂਦੇ ਆ।
ਚਲੋ ਨਾਮ ਤਾਈਓ ਟਾਈਮ ਨਾਲ ਹੀ। ਠੀਕ
ਆ ਫੋਨ ਆਉਣ ਡਿਆ ਸੀ, ਵੀਰ ਆਉਣ ਲੱਗੇ ਸੀ ਮੇਰੇ ਕੋਲ, ਤੇ ਮੈਂ ਕਿਹਾ ਨਹੀਂ, ਅੱਜ ਹਾਜ਼ਰੀ ਲਵਾ ਲਈਏ।
ਠੀਕ ਆ।
ਮੇਰਾ ਨਾ ਫੋਨ ਮੋਬਾਈਲ ਗੁੰਮ ਹੋ ਗਿਆ ਸੀ, ਤੇ ਕਈ ਭਰਾ ਲਾਉਂਦੇ ਹੋਣੇ ਫੋਨ, ਤੇ 2 ਕੁ ਦਿਨ ਸੁੱਚ ਆਫ ਰਿਹਾ ਸੀ, ਤੇ ਮੈਂ ਕਿਹਾ ਇੱਕ ਵਾਰ ਤਾਜ਼ਾ ਕਰ ਦਈਏ ਕੰਮ।
ਅੱਛਾ, ਠੀਕ ਆ, ਠੀਕ ਆ। ਚਲੋ ਨਾਮ ਦੱਸ ਦੇ ਕਰੀਏ।
ਹਾਂਜੀ ਹਾਂਜੀ। ਹਾਂਜੀ, ਰਣਜੀਤ ਸਿੰਘ, ਪਿੰਡ ਡਾਲੇ ਚੱਕ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
9815401639।
ਠੀਕ ਹੈ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਜਿਹੜੀ ਆ ਪਹਿਲੇ ਨੰਬਰ ਤੇ ਹੀ ਹੈ ਜਿਹੜੀ
ਹਾਂਜੀ ਵੀਰ ਜੀ, ਇਹ ਸਪੈਸ਼ਲ ਵੈਰਾਈਟੀ ਲਿਆਂਦੀ ਯਾਰ ਕੀ ਆਪਾਂ।
ਸਪੈਸ਼ਲ ਹੀ ਕੱਢ ਲਿਆਂਦੀ ਹੈ।
ਬੜੇ ਚਿਰ ਦਾ ਮਨ 'ਚ ਸ਼ੌਂਕ ਸੀ, ਇੱਕ ਦੋ ਭਰਾਵਾਂ ਕੋ ਵੇਖੀ ਤੇ ਦਿਲ ਕਰਦਾ, ਉਹਨਾਂ ਨੂੰ ਮੈਂ ਬੜਾ ਕਹਿੰਦਾ ਵੀ ਵੇਚ ਦੋ, ਵੇਚ ਦੋ, ਤੇ ਉਹ ਨਹੀਂ ਵੇਚਦੇ, ਤੇ ਆ ਕੁਦਰਤੀ ਮੈਨੂੰ ਫੋਨ ਆ ਗਿਆ, ਤੇ ਮਨ 'ਚ ਸ਼ੌਂਕ ਵੀ ਹੈਗਾ ਵੀ ਇੱਕ ਵਾਰ ਲਿਆਉਣੀ ਆ।
ਠੀਕ। ਅੱਛਾ ਅੱਛਾ, ਠੀਕ ਆ।
ਤੇ ਨਾਲੇ ਹੁਣ ਗਾੜੀ ਤੁਹਾਨੂੰ ਪਤਾ ਗਰਮੀ ਦੀ ਬਹਾਰ ਹੈ, ਗਰਮੀ ਦੀ ਬਹਾਰ ਦੇ ਵਿੱਚ ਤੇ ਜੈ ਜੈਕਾਰ ਹੀ ਇਹਦੀ।
ਬਾਕੀ ਇਹ ਹੈ ਕਿ ਦੁੱਧ ਮੱਝਾਂ ਵਰਗਾ ਤੇ ਨਾ ਕੋਈ ਇਹਨਾਂ ਨੂੰ ਗਰਮੀ ਦਾ ਨਾ ਕੁਝ ਨਾ ਕੁਝ।
ਦੁੱਧ ਮੱਝਾਂ ਵਰਗਾ। ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ, ਇਹਨੂੰ ਭਾਵੇਂ ਧੁੱਪੇ ਬੰਨ੍ਹ ਛੱਡੋ, ਕੋਈ ਗੱਲ ਹੀ ਨਹੀਂ।
ਠੀਕ ਆ।
ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਇਹ ਵੀਰ ਜੀ ਦੁੱਧ ਦੇ ਨੇ ਮਤਲਬ ਕਿ 14-15 ਕਿਲੋ ਚਵਾਈ ਜਾਣਾ।
ਅੱਛਾ, ਤੇ ਉਤਰਾ ਠੰਡੀ ਧੀਰੀ ਆ?
ਹਾਂਜੀ ਹਾਂਜੀ ਹਾਂਜੀ, ਠੰਡੀ ਕੋਈ ਗੱਲ ਹੀ ਨਹੀਂ ਆ।
ਤੇ ਕਿੰਨੀਆਂ ਚਵਾਈਆਂ ਕੀਤੀਆਂ ਹੁਣ ਇਹਦੀਆਂ?
ਅੱਜ ਵੀਰ ਜੀ ਇੱਕੋ ਰਾਤੀ ਸੂਈ ਜੇ।
ਠੀਕ ਆ।
ਹਾਂ, 9 ਵਜੇ 9:30 ਵਜੇ ਸੂਈ ਹੈ ਤੇ 12, ਹਾਂਜੀ, 12-1 ਵਜੇ ਜੇਰ ਸੁੱਟੀ ਆ ਤੇ ਸਵੇਰੇ ਮੈਂ ਚੋਇਆ 2-3 ਕਿਲੋ ਬੋਲਾ ਥੱਲੇ।
ਤੇ ਇੱਕ ਚਵਾਈ ਹੋਈ ਆ। ਤੇ ਠੰਡੀ ਧੀਰੀ ਪੂਰੀ ਫੁੱਲ?
ਹਾਂ, ਕੋਈ ਗੱਲ ਹੀ ਨਹੀਂ, ਬਹੁਤ ਵਧੀਆ ਰੱਸੀ ਪਾ ਕੇ ਮਿਲਦੀ ਹੈ ਤੇ ਕੋਈ ਚੱਕਰ ਨਹੀਂ ਹੈ।
ਅੱਛਾ, ਤੋਰ ਦੋ ਵੀਰ ਜੀ ਫਿਰ ਇੱਕ ਵਾਰੀ। ਥਣ ਵੀ ਦੇਖ ਸਕਦੇ ਕਾਫੀ ਪਿਆਰਾ ਜਿਹੜਾ ਇਹਦੇ ਕੋਲ। ਕੁਛ ਕੁਛ ਭਲਾਂ ਜਿਹੜੀਆਂ ਹਵਾਨੇ ਤੇ ਹੈਗੀਆਂ ਵਾ। ਤੇ ਆਹ ਮਗਰ ਇਹਦੇ ਵੱਛੀ ਆ। ਥੋੜਾ ਜਿਹਾ ਜਿਹੜੀਆਂ ਭਲਾਂ ਭੁਲਾਂ ਕਰਕੇ ਮੱਖੀ ਮੁੱਖੀ ਆਉਂਦੀ ਹੈ, ਮੈਲਾ ਮੂਲਾ ਜਿਹਾ ਲੱਗਾ ਲੱਗੇ।
ਹਾਂਜੀ ਹਾਂਜੀ।
ਬਾਕੀ ਹਵਾਨੇ ਦੀ ਧੱਕ ਥੋੜੀ ਗਾਂਹ ਨੂੰ ਆ। ਅੱਜ ਲੈ ਆਓ ਜੀ। ਬਾਕੀ ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ, ਬੱਚਾ ਉੱਥੇ ਬੱਝਾ ਵਾ। ਬਾਕੀ ਇਹਨਾਂ ਗਾਵਾਂ ਦਾ ਵੈਸੇ ਵੀ ਬੱਚਿਆਂ ਨਾਲ ਥੋੜਾ ਪਿਆਰ ਵੱਧ ਹੁੰਦਾ ਵਾ। ਆਹ ਦੇਖ ਸਕਦੇ ਜੀ, ਇਹ ਉਸ ਤਰ੍ਹਾਂ ਹੀ ਲਿਬੜੀ ਆ, ਸਾਫ਼ ਨਹੀਂ ਕੀਤੀ ਅਜੇ ਪੂਰੀ। ਤੇ ਪਿੱਛੇ ਵੀ ਹਵਾਨਾ ਜਿਹੜਾ ਇਹਦਾ ਦੇਖ ਸਕਦੇ ਜੀ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਵੀਰ ਜੀ ਮੁੱਲ ਤੇ ਜੀ ਕਰਦਾ ਗਰਮੀ ਦੇ ਹਿਸਾਬ ਨਾਲ 45,000 ਦੀ, ਪਰ ਮਾਨਤਾਨ ਕਰਕੇ ਵੱਛੀ ਪੂਰੇ 40,000 ਦੀ ਦੇ ਦਾਂਗੇ।
ਅੱਛਾ ਅੱਛਾ, ਪੂਰੇ 40,000 ਦੀ ਦੇ ਦੋਗੇ, ਵਿੱਚ ਛੋਟ ਕਰ ਦੋਗੇ।
ਹਾਂਜੀ, 200 ਰੁਪਈਆ ਛੋੜ ਕਰਾਂਗੇ ਵਿੱਚ। ਹਾਂਜੀ ਹਾਂਜੀ।
ਠੀਕ ਹੈ। ਤੇ ਉਸ ਤਰ੍ਹਾਂ ਚੋਣ ਚੋਣ ਚੁੱਕ ਕੇ ਆ ਪੂਰੀ ਹੈ।
ਹਾਂ, ਬਿਲਕੁਲ ਓਕੇ, ਰੈਡੀ, ਮੋਟੀ ਧਾਰ ਆ, ਪੋਲੀ ਧਾਰ ਆ।
ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਇਹ ਵੀ ਤਾਜ਼ੀ ਸੂਈ ਜਾਪਦੀ ਜੇ।
ਇਹ ਹਾਂਜੀ, ਇਹ ਵੀ ਤਾਜ਼ੀ ਸੂਈ ਜਾ, ਵੇਖੋ ਨਾੜੂ ਨਾਲ ਜੇ ਬੱਚੇ ਦੇ।
ਇਹਦੇ ਮਗਰ ਵੀ ਵੱਛੀ ਜੇ?
ਇਹ ਵੱਛੀ, ਇਹ ਵੱਛਾ ਵੀ।
ਅੱਛਾ, ਇਹਦੇ ਮਗਰ ਵੱਛਾ ਹੈ।
ਹਾਂਜੀ ਹਾਂਜੀ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਚੰਗਾ ਹੈ। ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਵੀਰ ਜੀ ਦੂਜੇ ਸੂਏ ਸੂਈ ਜੇ।
ਠੀਕ ਹੈ।
ਹਾਂਜੀ, ਅੱਜ ਇਹਨੂੰ ਸੱਤਵਾਂ ਦਿਨ ਹੈ ਸੂਈ ਨੂੰ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਇਹ ਵੀਰ ਜੀ ਹੁਣ ਇਸ ਟਾਈਮ ਮੌਕੇ ਤੇ 12 ਕਿਲੋ ਆ ਤਿਆਰ, ਜਿਹੜਾ ਬੌਲਾ ਤਿਆਰ ਆ।
ਤਿਆਰ ਆ ਜਿਹੜਾ।
ਤੇ ਇਹਨੇ 15 ਕਿਲੋ ਤੱਕ ਬੜੇ ਵਧੀਆ ਆਰਾਮ ਨਾਲ ਚਵਾਈ ਜਾਣੀ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ? ਠੀਕ ਹੈ ਜੀ।
ਹਾਂਜੀ, ਤੇ ਬਾਕੀ ਹੁਣ ਇਸ ਟਾਈਮ ਆਪਾਂ 11 ਕਿਲੋ ਦੀ ਪੱਕੀ ਫੁੱਲ ਗਰੰਟੀ ਦਵਾਂਗੇ, ਦੋ ਟਾਈਮ ਚੋ ਕੇ ਜਿਹੜਾ ਮਰਜ਼ੀ ਵੀਰ ਤਸੱਲੀ ਕਰੇ।
ਠੀਕ ਆ। ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ।
ਹਾਂਜੀ।
ਹੈਗੀ ਜਰਸੀ ਕ੍ਰੋਸ 'ਚ ਹੈ ਇਹ ਵੀ, ਫੈਟ ਇਹਦੀ ਵੀ ਚੰਗੀ ਆਈ ਜਾਣੀ ਹੈ। 14-15 ਦੇ ਲਾਗੇ ਬੰਨੇ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਚਵਾਈ ਜਾਊਗੀ। ਆਹ ਹਵਾਨਾ ਜਿਹੜਾ ਇਹਦਾ ਪਿੱਛੋਂ ਦੇਖ ਸਕਦੇ ਜੀ।
ਤੇ ਇਹਦਾ ਮੁੱਲ ਵੀਰ ਜੀ ਫਿਰ ਕੀ ਰੱਖਣਾ ਆਪਾਂ?
ਵੀਰ ਜੀ, ਇਹਦਾ ਵੀ ਮੁੱਲ 45 ਆ, ਪਰ 40 ਚ ਮਾਨਤਾਨ ਕਰਕੇ ਦੇ ਦਾਂਗੇ।
ਅੱਛਾ। ਅੱਛਾ, ਇਹਦਾ ਵੀ 40 ਚ ਮਾਨ ਕਰਦਾ।
ਹਾਂਜੀ ਹਾਂਜੀ
40 ਦੇ ਭਾਵੇਂ ਕੋਈ ਆਹ ਲੈ ਜੇ ਤੇ 40 ਦੀ ਭਾਵੇਂ ਕੋਈ ਆਹ ਲੈ ਜੇ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਇੱਕ ਆਹ ਗਾਂ ਬੱਚੇ ਤੋਂ ਬਿਨਾਂ ਜੀ?
ਹਾਂਜੀ, ਇਹ ਬੱਚੇ ਤੋਂ ਬਿਨਾਂ ਜੀ।
ਠੀਕ ਹੈ।
ਹਾਂਜੀ ਵੀਰ ਜੀ, ਇੱਕ ਪੱਕਾ 11 ਲੀਟਰ 12 ਦੁੱਧ ਆ, 10 ਲੀਟਰ ਦੀ ਫੁੱਲ ਗਰੰਟੀ ਆ।
ਇਹਦੇ ਕੋਲ ਪੱਕਾ ਕਿੰਨਾ ਜੀ ਦੁੱਧ? ਠੀਕ ਹੈ ਜੀ।
ਹਾਂਜੀ, ਇਹਨੂੰ ਸੂਈ ਨੂੰ 1.5 ਮਹੀਨਾ ਹੋਇਆ ਜੀ।
ਠੀਕ ਹੈ।
ਤੇ ਬਿਲਕੁਲ ਠੰਡੀ ਧੀਰੀ, ਇਹਨੂੰ ਕੋਈ ਮਤਲਬ ਕਿ ਜਦੋਂ ਮਰਜ਼ੀ ਆਣ ਕੇ ਜਿਹੜਾ ਮਰਜ਼ੀ ਬੰਦਾ ਬੱਚਾ ਲੈ ਕੇ ਬਗੈਰ ਜੇ ਬਾਲਟੀ ਲੈ ਕੇ ਆ ਕੇ ਚੋਵੇ ਜਿੱਦਾਂ ਮਰਜ਼ੀ।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪੂਰੀ ਠੰਡੀ ਗਾਂ।
ਲਿਆ ਫਿਰ ਤੋਰ ਦਈਏ ਇਹਨਾਂ ਨੂੰ। ਦੁੱਧ ਜਿਹੜਾ 10 ਕਿਲੋ ਇਹਦੇ ਕੋਲ ਵੀ ਪੱਕਾ ਜਿਹੜਾ ਕਹਿੰਦੇ ਕਿ ਹੈਗਾ ਵਾ। ਬਾਕੀ ਇਹ ਕਿ ਤਿੰਨੇ ਸੂਈਆਂ ਸਵਾਈਆਂ ਵਾ, ਆਪਣੀ ਇੱਥੇ ਆ ਕੇ ਚੁਆਈ ਕਰਕੇ ਵੇਖ ਕੇ ਖੜੋ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀ ਜੀ 32,000 ਆ, 30 ਚ ਮਾਨਤਾਨ ਕਰਕੇ ਦੇ ਦਾਂਗੇ।
ਅੱਛਾ। ਅੱਛਾ, 30 ਚ ਮਾਨ ਕਰ ਦੋਗੇ।
ਹਾਂਜੀ ਹਾਂਜੀ, ਕਿਉਂਕਿ ਇਹ ਸੱਜਰੀ ਆ, ਜੇ ਤੇ ਤੁਹਾਨੂੰ ਪਤਾ ਕਿ ਹੋਰ ਬੰਦੇ ਕੋ ਹੋਵੇ ਤਾਂ ਉਹਨਾਂ ਦੇ ਬੱਚਾ ਲਾ ਕੇ ਤਾਜੀ ਕਰ ਦੇਣੀ ਸੀ, ਪਰ ਅਸੀਂ ਉਹ ਕਰਦੇ ਨੇ।
ਬਾਕੀ ਕੋਈ ਫੋਨ ਲਾਵੇ। ਬਾਕੀ ਉਹ ਕੰਮ ਦਾ ਫਾਇਦਾ ਕੋਈ ਨਹੀਂ ਹੈਗਾ ਜੀ।
ਵੇਖ ਲਓ, ਬੱਚਾ ਮੇਰੇ ਕੋਲ ਇੱਥੇ ਛੱਡ ਗਏ ਸੀ ਮੇਰੇ ਵੀਰ, ਆਂਦੇ ਵੀ ਸਾਡੇ ਕੋਲ ਸਾਂਭਿਆ ਨਹੀਂ ਜਾਣਾ।
ਅੱਛਾ। ਠੀਕ ਹੈ।
ਬੱਚਾ ਹੈਗਾ, ਪਰ ਜੋ ਪਰਮਾਤਮਾ ਦੀ ਰਜ਼ਾ ਨਹੀਂ ਦਿੰਦੀ ਸਾਨੂੰ ਵੀ ਇਹ ਕੰਮ ਕਰੋ।
ਨਹੀਂ, ਸਾਫ ਸੁਥਰਾ ਕੰਮ ਰੱਖਣਾ ਜਿਹਦਾ ਬਰਕਤ ਨਹੀਂ ਹੁੰਦੀ ਫਿਰ ਉਹੋ ਜਿਹੇ ਮਾੜੇ ਕੰਮ 'ਚ।
ਸਾਫ ਸੁਥਰਾ ਕੰਮ। ਹਾਂਜੀ ਹਾਂਜੀ, ਨਾ ਜੀ ਨਾ, ਫਿਰ ਤੇ ਉਹ ਕੰਮ ਗਾਂਹ ਨੂੰ ਆਪਣੇ ਗਾੜੀ ਆਉਣਾ, ਉਹਦਾ ਫਾਇਦਾ ਕੀ ਆ?
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਗਾਂ ਹੀ ਠੰਡੀ ਆ।
ਤੇ
ਅੱਗੇ ਮੈਂ ਇੱਕ ਸੂਆ ਪਹਿਲਾਂ ਪੂਰਾ ਘਰ ਪੀਤੀ, ਮੈਂ ਘਰ ਲਾਈ ਗਾਂ, ਤੇ ਹੁਣ ਥੋੜੀ ਜਿਹੀ ਮਾਇਆ ਦੀ ਲੋੜ ਸੀ, ਮਸ਼ੀਨ ਰਿਪੇਅਰ ਕਰਨੀ ਹੈ, ਤੇ ਮੈਂ ਕਿਹਾ ਚਲੋ ਐਤਕੀ ਸੀਜ਼ਨ ਆਉਣ ਡਿਆ ਤੇ ਇੱਕ ਵਾਰ ਇਹ ਮਾਇਆ ਵਰਤ ਲੈਂਦੇ ਆ, ਦੁੱਧ ਦਾ ਤਾਂ ਹੈਗਾ ਹੀ, ਘਰ ਲੱਗੀ ਗਾਂ।
ਠੀਕ ਹੈ। ਠੀਕ ਹੈ, ਹੁਣ ਗਾੜੀ ਸੀਜ਼ਨ ਆ ਜਾਣਾ ਫਿਰ ਮਸ਼ੀਨ ਦਾ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਹਰ ਵੀਰ ਨੂੰ ਬੇਨਤੀ ਹੈ ਜਿੰਨੇ ਆਣ ਕੇ ਮਾਲ ਲੈਣਾ, ਚੋ ਕੇ ਤਸੱਲੀ ਕਰਕੇ ਆਪਣੀ, ਹਾਂਜੀ, ਘਰੋਂ ਆਣ ਕੇ, ਹਾਂਜੀ, ਦੋ ਦੋ ਟਾਈਮ ਚੋ ਕੇ ਵਿਖਾਉਣ।
ਤਸੱਲੀ ਕਰਕੇ ਖੜੇ ਹਨਾ ਆਪਣਾ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।